ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH। ਅੱਜ ਇਸ ਵਿਸ਼ੇ ਤੇ ਥੋੜ੍ਹੀ ਚਰਚਾ ਕਰਾਂਗੇ ਕਿ ਵੀ ਮਾਣਯੋਗ ਜਸਵੀਰ ਸਿੰਘ ਗੜ੍ਹੀ ਸਾਹਿਬ ਜੀ ਐਸਸੀ ਕਮਿਸ਼ਨ ਦੇ ਚੇਅਰਮੈਨ ਵੱਲੋਂ ਅਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਅਤੇ ਜਿਹੜੀਆਂ ਵੀ ਸੋਸ਼ਲ ਵਰਕਰ ਆ, ਉਹਨਾਂ ਵੱਲੋਂ ਜਿਹੜੀ ਕਿ ਸਤਿਕਾਰਯੋਗ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਦੇ ਖਿਲਾਫ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਗਈ ਸੀ, ਖਾਸ ਕਰਕੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਜੀ ਵੱਲੋਂ, ਉਹਦੇ ਸੰਬੰਧ 'ਚ ਕਾਰਵਾਈ ਤਾਂ ਕੀਤੀ ਗਈ ਬਹੁਤ ਜੰਗੀ ਪੱਧਰ ਤੇ, ਪਰ ਹੈਰਾਨਗੀ ਦੀ ਇਸ ਗੱਲ ਤੇ ਹੁੰਦੀ ਆ ਵੀ ਜੇਕਰ ਇਹੀ ਐਕਟ ਲੱਗਿਆ ਹੁੰਦਾ, ਪਰਚਾ ਹੋਇਆ ਹੁੰਦਾ ਹੋਰ ਕਿਸੇ ਵਿਅਕਤੀ ਤੇ, ਤੇ ਪੁਲਿਸ ਨੇ ਸਾਰਾ ਜ਼ੋਰ ਲਾ ਦੇਣਾ ਸੀਗਾ, ਜਾਂ ਕਿਸੇ ਹੋਰ ਪਾਰਟੀ ਤੇ ਹੁੰਦਾ। ਇੱਥੋਂ ਇਹ ਮੈਨੂੰ ਇਹ ਚੀਜ਼ ਦਾ ਸ਼ੱਕ ਪੈਂਦਾ ਹੈ ਵੀ ਕਿਤੇ ਆਮ ਪਾਰਟੀ ਨਾਲ ਜਿਹੜੀ ਕਾਂਗਰਸ ਹੈ, ਇਹਨਾਂ ਦੀ ਸਾਂਢ ਗਾਂਢ ਲੱਗਦੀ ਆ, ਇਸ ਕਰਕੇ ਰਾਜਾ ਵੜਿੰਗ ਜਿਹੜਾ ਉਹ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਜਾ ਰਿਹਾ? ਜੇਕਰ ਨਹੀਂ ਤੇ ਫਿਰ ਆਮ ਬੰਦੇ ਵਾਸਤੇ ਕਿਉਂ ਇਹ ਜਿਹੜੀ ਪੁਲਿਸ ਹੈਗੀ ਸ਼ਿਕੰਜਾ ਕੱਸਦੀ ਆ ਵੀ ਪਰਚਾ ਦਰਜ ਹੋ ਗਿਆ? ਤੇ ਦੂਸਰੇ ਨੰਬਰ ਤੇ ਗੱਲ ਇਹ ਆ ਵੀ ਜਿਵੇਂ ਮੰਨ ਲਓ ਵੀ ਗੁਰਿੰਦਰ ਸਿੰਘ ਰੰਘਰੇਟਾ ਸਾਹਿਬ ਹੈਗੇ ਆ, ਆਪਣੇ ਹੋਰ ਵੀ ਜਥੇਬੰਦੀਆਂ ਹੈਗੀਆਂ ਨੇ, ਇਹ ਖਾਸ ਕਰਕੇ ਮੱਧ ਵਰਗ ਦੇ ਲੋਕਾਂ ਦੀ ਮਾਣ ਸਤਿਕਾਰ ਵਧਾਉਣ ਵਾਸਤੇ ਅਗਵਾਈ ਕਰ ਰਹੇ ਆ ਜਿਹੜੇ, ਉਹ ਵੀ ਹੁਣ ਚੁੱਪ ਕਰ ਰਹੀਆਂ, ਉਹ ਬੋਲ ਨਹੀਂ ਰਹੀਆਂ, ਕਿਉਂਕਿ ਪਤਾ ਨਹੀਂ ਕੀ ਚੱਕਰ ਕੀ ਆ ਇਹਦੇ ਵਿੱਚ। ਇਹ ਲੋਕਾਂ ਨੂੰ ਹੈਰਾਨ ਕਰਨ ਵਾਲਾ ਇੱਕ ਵਿਸ਼ਾ ਤੇ ਅਗਲਾ ਟੌਪਿਕ ਆ ਵੀ ਹੁਣ ਤੱਕ ਕਾਰਵਾਈ ਕਿਉਂ ਨਹੀਂ ਕੀਤੀ ਗਈ ਤੇ ਕੀਤੀ ਕਿਉਂ ਨਹੀਂ ਜਾ ਰਹੀ, ਜਾਂ ਇਹਦੇ ਵਿੱਚ ਦਿੱਕਤ ਕੀ ਆਉਂਦੀ ਆ ਜਿਹੜਾ ਕਿ ਆਮ ਇਹ ਕਾਨੂੰਨ ਲਾਗੂ ਕਿਉਂ ਨਹੀਂ ਹੋ ਰਿਹਾ। ਤੇ ਇਸ ਤਰ੍ਹਾਂ ਕਿ ਪੰਜਾਬ ਪੁਲਿਸ ਆ ਜਿਹੜੀ ਉਹ ਕਿਸ ਤਰ੍ਹਾਂ ਜਿਹੜੀ ਆ ਉਹ ਕੇਸ ਥਿਊਰੀ ਦੇ ਮੁਤਾਬਕ ਜਿਹੜਾ ਉਹਨਾਂ ਨੂੰ ਅਰੈਸਟ ਨਹੀਂ ਕਰ ਰਹੀ ਹੈਗੀ। ਇਹ ਸਾਰਾ ਵਿਸ਼ਾ ਜਿਹੜਾ ਹੈਗਾ ਇਹ ਧਿਆਨ ਮੰਗਦਾ ਤੇ ਇਹ ਜਿੰਨੇ ਵੀ ਦਲਿਤ ਤਾਂ ਨਹੀਂ ਕਹਿ ਸਕਦੇ ਆਪਾਂ, ਸਤਿਕਾਰਯੋਗ ਜਿੰਨੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਨੂੰ ਜਾਤ ਬਰਾਦਰੀ ਖਤਮ ਕਰਕੇ ਗੁਰੂ ਸਾਹਿਬ ਵੱਲੋਂ ਮਾਣ ਸਤਿਕਾਰ ਦਿੱਤਾ ਗਿਆ, ਉਹ ਸਾਰੇ ਹੀ ਜਿਹੜੇ ਅਮੀਰ ਵਿਰਸੇ ਦੇ ਲੋਕ ਆ, ਨਾ ਇੱਥੇ ਕੋਈ ਜਾਤ ਆ ਨਾ ਬਰਾਦਰੀ ਆ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਸੀ ਵੀ ਹੁਣ ਕਿਉਂ ਨਹੀਂ ਬਿਆਨਬਾਜ਼ੀ ਕੀਤੀ ਜਾਂਦੀ ਵੀ ਜਿਹਦੀ ਜਲਦੀ ਕਾਰਵਾਈ ਹੋ ਸਕੇ। ਇਸ ਕਰਕੇ ਇਹ ਧਿਆਨ ਮੰਗਦਾ ਵਿਸ਼ਾ ਹੈ। ਮੇਰੇ ਵੱਲੋਂ ਜੇ ਕਿਸੇ ਨੂੰ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਗੁਸਤਾਖੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।